ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਆਪਾਂ ਚਿਰਾਂ ਤੋਂ, ਕਈਆਂ ਮਹੀਨਿਆਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਈਆਂ ਮਹੀਨਿਆਂ ਤੋਂ ਆਰੰਭ ਕੀਤੀ ਆਪਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਆਪਾਂ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ ਆਪਾਂ ਚਿੰਤਾ ਫਿਕਰਾਂ ਤੋਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਜੋ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਪਿਆਰਿਓ ਜਨਮ ਤੇ ਮਰਨ ਦਾ ਜਿਹੜਾ ਦੁੱਖ ਹੈ ਨਾ, ਉਹ ਬਹੁਤ ਮਾੜਾ ਹੈ, ਅਸਹਿ ਤੇ ਅਕਹਿ ਹੈ। ਨਾ ਸਿਹਾ ਸਹਾਰਨ ਵਾਲਾ ਤੇ ਨਾ ਹੀ ਕਹਿਣ ਵਾਲਾ, ਭਾਵ ਇੰਨਾ ਦੁੱਖ ਜਨਮ ਤੇ ਮਰਨ ਦਾ ਹੈ। ਉਹ ਤੋਂ ਵੀ ਆਪਣਾ ਬਚਾਅ ਹੋਵੇ, ਬਚਾਅ ਤਾਂ ਹੀ ਹੋ ਸਕਦਾ ਪਿਆਰਿਓ ਜੇ ਗੁਰੂ ਦਾ ਲੜ ਫੜ ਲਵਾਂਗੇ ਤਾਂ, ਗੁਰੂ ਦਾ ਪੱਲਾ ਫੜ ਲਵਾਂਗੇ, ਫੜ ਲਵਾਂਗੇ ਤਾਂ। ਹੁਣ ਗੁਰੂ ਦਾ ਪੱਲਾ ਫੜਿਆ ਉਹ ਪਿਆਰਿਓ, ਜਿਹਦਾ ਪੱਲਾ ਫੜਿਆ ਨਾ ਉਹਨੂੰ ਲਾਜ ਹੁੰਦੀ ਹੈ।
ਉਹਨੂੰ ਲਾਜ ਹੁੰਦੀ ਆ ਵੀ ਇਹਨੇ ਮੇਰਾ ਪੱਲਾ ਫੜਿਆ ਹੈ, ਇਹਦੇ ਦੁੱਖ ਦਾ ਸਾਥੀ ਮੈਂ ਆ, ਇਹਨੂੰ ਸੁੱਖ ਦੇਣਾ ਹੈ, ਇਹਦੇ ਦੁੱਖ ਸੁੱਖ ਦਾ ਸਾਥੀ ਮੈਂ ਆ। ਇੱਕ ਉਦਾਹਰਨ ਦੇਵਾਂ, ਬੱਚੇ ਬੱਚੀ ਦਾ ਵਿਆਹ ਹੁੰਦਾ ਹੈ, ਬੱਚੇ ਬੱਚੀ ਦਾ ਵਿਆਹ ਹੁੰਦਾ ਹੈ ਤੇ ਲੜਕਾ ਲੜਕੇ ਦਾ ਜਿਹੜਾ ਪੱਲਾ ਹੁੰਦਾ ਹੈ ਉਹ ਬੱਚੀ ਨੂੰ ਕਿਉਂ ਫੜਾਉਂਦੇ ਅਸੀਂ? ਉਹ ਇੱਕ ਕਿਸਮ ਦਾ ਵਾਅਦਾ ਆ, ਇੱਕ ਕਿਸਮ ਦਾ ਪ੍ਰਣ ਆ, ਮਰਯਾਦਾ ਉਹ ਇੱਕ ਕਿਸਮ ਦੀ ਵੀ ਹੇ ਪੱਲੇ ਪੱਲੇ ਦੇ ਮਾਲਕਾ, ਇਹਦੀ ਇੱਜ਼ਤ ਦਾ, ਇਹਦੀ ਪੱਤ ਦਾ ਤੂੰ ਰਾਖਾ ਹੈ, ਇਹਦੇ ਦੁੱਖਾਂ ਦੀ, ਇਹਦੀ ਭੁੱਖ ਦਾ ਤੂੰ ਰਾਖਾ ਹੈ, ਤੈਨੂੰ ਫਿਕਰ ਹੈ ਇਹਦਾ। ਤੇ ਜੇ ਉਹਦੀ ਇੱਜ਼ਤ ਦਾ, ਉਹਦੀ ਪੱਤ ਦਾ ਪੱਲਾ ਫੜਨ ਵਾਲਾ ਰਾਖਾ ਨਾ ਹੋਵੇ ਫਿਰ ਪੱਲਾ ਫੜਨ ਦਾ ਕੀ ਫਾਇਦਾ? ਉਹ ਇੱਕ ਉਦਾਹਰਨ ਆ ਪਿਆਰਿਓ, ਗੁਰੂ ਦੇ ਨਾਲ ਜੁੜਦਾ। ਜਦੋਂ ਗੁਰੂ ਦਾ ਪੱਲਾ ਫੜ ਦਿੰਦਾ ਨਾ ਜੀਵ, ਕਿਉਂਕਿ ਜੀਵ ਨੂੰ ਇਸਤਰੀ ਰੂਪ ਮੰਨਿਆ ਗਿਆ, ਜਦੋਂ ਜੀਵ ਕੋਈ ਵੀ ਜੀਵ ਪੱਲਾ ਫੜ ਲੈਂਦਾ ਗੁਰੂ ਦਾ, ਫਿਰ ਉਹ ਸਾਰੀ ਜ਼ਿੰਮੇਵਾਰੀ ਗੁਰੂ ਦੀ ਹੋ ਜਾਂਦੀ ਹੈ। ਤੇ ਗੁਰੂ ਹਰ ਥਾਂ ਤੋਂ ਬਚਾਉਂਦਾ ਨੂੰ ਵੀ ਮੇਰਾ ਇਹਨੇ ਪੱਲਾ ਫੜਿਆ, ਹੁਣ ਕਿੱਧਰ ਜਾਊਗਾ? ਇਹਨੇ ਮੇਰਾ ਪੱਲਾ ਫੜਿਆ ਹੈ, ਹੁਣ ਇਹਦੀ ਮਦਦ ਕੌਣ ਕਰੂਗਾ? ਮੇਰੇ ਤੋਂ ਬਗੈਰ ਕਿਹਨੇ ਮਦਦ ਕਰਨੀ ਦੀ? ਲੜ ਤੇ ਮੇਰੇ ਲੱਗਾ ਹੈ। ਫਿਰ ਇੱਕ ਸ਼ਬਦ ਵਰਤਦੇ ਅਸੀਂ, ਬਿਰਧ ਬਾਣੇ ਦੀ ਪੈਜ। ਫਿਰ ਉਹ ਆਪਣੇ ਬਿਰਧ ਦੀ ਪੈਜ ਰੱਖਦਾ ਹੈ। ਬਿਰਧ ਹੁੰਦਾ ਹੈ ਸੁਭਾਅ, ਬਿਰਧ ਹੁੰਦਾ ਹੈ ਸੁਭਾਅ। ਉਹਦਾ ਸੁਭਾਅ ਆ ਵੀ ਦਰ ਨੂੰ ਗਲ ਵਿੱਚ ਗਲ ਨਾਲ ਲਾਉਣਾ, ਦਰ ਨੂੰ ਗਲ ਦੇ ਨਾਲ ਲਾਉਣਾ। ਪਾਪੀ ਵੀ ਉਹਦੇ ਗਲ ਦੇ ਨਾਲ ਜਾ ਕੇ ਲੱਗਾ, ਉਹਨੂੰ ਵੀ ਗਲ ਦੇ ਨਾਲ ਲਾ ਲਿਆ। ਠੱਗ ਵੀ ਲੱਗਾ ਗਲ ਦੇ ਨਾਲ ਜਾ ਕੇ, ਉਹਨੂੰ ਵੀ ਗਲ ਦੇ ਨਾਲ ਲਾ ਲਿਆ। ਕੋਈ ਕਿੰਨਾ ਵੱਡਾ ਅਪਰਾਧੀ ਸੀ, ਜਿਹੜਾ ਵੀ ਉਹਦੇ ਦਰ ਤੇ ਚਲਿਆ, ਉਹਨੂੰ ਦਰ ਨੂੰ ਦੇ ਉਹਨੇ ਲਾਜ ਰੱਖੀ, ਉਹਨੂੰ ਗਲ ਦੇ ਨਾਲ ਲਾਇਆ।
ਤਾਂ ਉਹਦਾ ਨਾਂ ਰੱਖਿਆ ਗਿਆ ਬਿਰਧ, ਵੀ ਉਹ ਆਪਣਾ ਸੁਭਾਅ ਨਹੀਂ ਤਿਆਗ ਤਿਆਗਦਾ, ਪੈਜ ਰੱਖਦਾ ਹੈ, ਇੱਜ਼ਤ ਰੱਖਦਾ ਹੈ। ਹੁਣ ਜਿਸ ਗੁਰੂ ਦੀ ਆਪਾਂ ਜੀਵਨ ਦੀ ਵਿਚਾਰ ਕਰ ਰਹੇ ਨਾ, ਫਿਰ ਗੁਰੂ ਸਿਰਫ ਹੁਣ ਸਾਰੇ ਸੰਸਾਰ ਵਿੱਚ ਘੁੰਮ ਕੇ ਇਹੋ ਹੀ ਗੱਲ ਦੱਸਣਾ ਚਾਹੁੰਦਾ ਹੈ ਵੀ ਜਿਹੜੇ ਜਿਹੜੇ ਗੁਰੂ ਦੇ ਨਾਲ ਜੁੜ ਜਾਣਗੇ, ਗੁਰੂ ਉਹਨਾਂ ਦੀ ਪੱਤ ਆਪੇ ਰੱਖ ਲੈਂਦਾ, ਉਹਨੂੰ ਫਿਰ ਜਨਮ ਮਰਨ ਚ ਨਹੀਂ ਪੈਣ ਦਿੰਦਾ। ਜਮਾਂ ਦੇ ਵਾਸਤੇ ਜੇ ਗੁਰੂ ਦੇ ਲੜ ਲੱਗੇ ਤੇ ਜਮਾਂ ਦੇ ਵੱਸ ਪੈ ਗਿਆ, ਫਿਰ ਫਿਰ ਗੁਰੂ ਸਾਡੀ ਮਦਦ ਨਹੀਂ ਕਰ ਕੀਤੀ, ਫਿਰ ਗੁਰੂ ਨਹੀਂ ਹੋ, ਫਿਰ ਉਹ ਕੀ ਆ, ਉਹਨੂੰ ਫਿਰ ਕੱਚੇ ਗੁਰੂਆਂ ਵਿੱਚ ਸਮਝਿਆ ਜਾਂਦਾ ਹੈ। ਉਹਨੂੰ ਫਿਰ ਲੋਕ ਕੀ ਕਹਿੰਦੇ ਆ, ਇਹਦਾ ਗੁਰੂ ਕੱਚਾ ਸੀ ਨਾ, ਕੋਈ ਗਲਤੀ ਹੋ ਜਾਂਦੀ ਨਾ ਫਿਰ ਸਜ਼ਾ ਮਿਲ ਜਾਂਦੀ। ਜਾਂ ਤੇ ਮਾਂ ਪਿਓ ਤੇ ਉਲਾਮਾ, ਜਾਂ ਤੇ ਮਾਂ ਪਿਓ ਤੇ ਉਲਾਮਾ ਤੇ ਜਾਂ ਗੁਰੂ ਤੇ ਉਲਾਮਾ। ਧਰਮ ਦੀ ਦੁਨੀਆ ਵਿੱਚ ਖਾਸ ਕਰਕੇ ਗੁਰੂ ਤੇ ਉਲਾਮਾ ਹੁੰਦਾ ਹੈ। ਤੇ ਪਾਤਸ਼ਾਹ ਨੇ ਲਿਖ ਕੇ ਦੇ ਦਿੱਤਾ ਕਿ ਕੱਚੇ ਗੁਰੂ ਤੇ ਮੁਕਤ ਨਾ ਹੋਈ। ਕੱਚਾ ਗੁਰੂ ਨਹੀਂ ਮੁਕਤ ਕਰਾ ਸਕਦਾ, ਨਹੀਂ ਛੁਡਾ ਸਕਦਾ ਸਾਨੂੰ, ਕਿਤੇ ਵੀ ਕਿਤੇ ਵੀ ਨਹੀਂ ਛੁਡਾ ਸਕਦਾ ਨਾ। ਇੱਥੇ ਉਹਨੂੰ ਤਾਂ ਖੁਦ ਆਪ ਨੂੰ ਖਤਰਾ ਹੈ, ਛਡਾਊਗਾ ਕਿੱਥੋਂ? ਉਹਨੂੰ ਖੁਦ ਨੂੰ ਖਤਰਾ ਹੈ, ਖੁਦ ਪੰਜਾਹ ਪੰਜਾਹ ਸੌ ਸੌ ਬਾਡੀਗਾਰਡ ਰੱਖੇ ਰੱਖਿਆ ਉਹਨੇ ਤਾਂ ਉਹ ਕਿੱਥੋਂ ਤੁਹਾਡੀ ਮਦਦ ਕਿੱਥੋਂ ਕਰੂ, ਸਾਡੀ ਕਿੱਥੋਂ ਮਦਦ ਕਰੂਗਾ? ਪਰ ਇਹ ਦੁਨੀਆ ਦਾ ਦੁੱਖ ਜਦੋਂ ਦੇਖਿਆ ਨਾ, ਉੱਚੀ ਅਵਸਥਾ ਵਿੱਚ ਜਾ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਬਲਦੀ ਲੁਕਾਈ ਜਦੋਂ ਨਜ਼ਰ ਆਈ ਉਹਨਾਂ ਨੂੰ, ਦੁਖੀ ਲੁਕਾਈ ਜਦੋਂ ਨਜ਼ਰ ਆਈ, ਤੇ ਫਿਰ ਉਹ ਘਰ ਦਾ ਮੋਹ ਛੱਡਣ ਲੱਗੇ ਆ ਵੀ ਘਰ ਦੇ ਦੋ ਤਿੰਨ ਜੀ ਆ, ਮੈਂ ਇਹਨਾਂ ਦੇ ਸੁੱਖ ਵਿੱਚ ਲੱਗਾ ਰਵਾਂ, ਇੱਧਰ ਵੱਡ ਕਿੱਡਾ ਵੱਡਾ ਸੰਸਾਰ ਜਿਹੜਾ ਦੁਖੀ ਫਿਰਦਾ ਆ, ਉਹਨਾਂ ਦੀ ਮਦਦ ਕਰਾਂਗੇ, ਦੋ ਤਿੰਨਾਂ ਦੀ ਮਦਦ ਕਰਾਂਗੇ, ਕਰੋੜਾਂ ਦੀ ਮਦਦ ਕਰਾਂਗੇ, ਅਰਬਾਂ ਦੀ ਮਦਦ ਕਰਾਂਗੇ, ਦੋ ਤਿੰਨਾਂ ਦੀ ਮਦਦ ਕਰਾਂ। ਫਿਰ ਫੈਸਲਾ ਲਿਆ ਵੀ ਦੋ ਤਿੰਨਾਂ ਦੇ ਨਾਲੋਂ ਤਾਂ ਅਰਬਾਂ ਖਰਬਾਂ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਹੁਣ ਸਵਾਲ ਪੈਦਾ ਹੁੰਦਾ ਕਿ ਅਰਬਾਂ ਖਰਬਾਂ ਜਿਹੜੇ ਆਦਮੀ ਸੀਗੇ, ਸਾਰਿਆਂ ਨੂੰ ਤਾਰਤਾ ਗੁਰੂ ਨੇ, ਸਾਰਿਆਂ ਨੂੰ ਤਾਰਤਾ ਗੁਰੂ ਨੇ। ਉਹ ਨਹੀਂ ਪਿਆਰਿਓ, ਆ ਜਾਂਦਾ ਸੰਸਾਰ ਸਾਰਾ ਵਿੱਚ, ਕਿਉਂਕਿ ਸਾਰਾ ਸੰਸਾਰ ਇੱਕ ਥਾਂ ਵਿੱਚ ਹੀ ਰਹਿੰਦਾ, ਸਾਰੇ ਜੀਵ ਇੱਕ ਥਾਂ ਵਿੱਚ ਰਹਿੰਦੇ, ਸੰਸਾਰ ਵਿੱਚ ਰਹਿੰਦੇ। ਇਸ ਸੰਸਾਰ ਵਿੱਚੋਂ ਜਿਹੜੇ ਜਿਹੜੇ ਗੁਰੂ ਦੇ ਲੜ ਲੱਗੇ, ਉਹਨਾਂ ਉਹਨਾਂ ਦੇ ਗੁਰੂ ਨੇ ਲਾਜ ਪਤ ਰੱਖੀ। ਕੋਈ ਇਹ ਗੱਲ ਨਹੀਂ ਕਹਿ ਸਕਦਾ ਦੁਨੀਆ ਵਿੱਚ ਵੀ ਫਲਾਨਾ ਲੱਗਾ ਸੀ ਤੇ ਗੁਰੂ ਨੇ ਉਹਦੀ ਮਦਦ ਨਹੀਂ ਕੀਤੀ। ਕਿਸੇ ਜੀਵਨ ਦੇ ਪੱਖ ਵਿੱਚੋਂ ਗੁਰੂ ਦੇ ਲੜ ਲੱਗਾ ਕੋਈ, ਗੁਰੂ ਨੇ ਉਹਦੀ ਹਰ ਪੱਖ ਦੀ ਮਦਦ ਕੀਤੀ ਜੀਵਨ ਦੀ। ਹੁਣ ਦੁੱਖਾਂ ਨੂੰ ਦੇਖ ਕੇ, ਸੰਸਾਰ ਨੂੰ ਦੁਖੀ ਦੇਖ ਕੇ ਘਰੋਂ ਨਿਕਲਣਾ ਹੈ ਤੇ ਯਾਤਰਾ ਕਿੱਥੋਂ ਕਰ- ਸ਼ੁਰੂ ਕਰਨੀ ਹੈ? ਯਾਤਰਾ ਕਰਨੀ ਕਬਰ।